ਲਓ ਵੀ ਪੰਜਾਬ ਦੇ ਲੋਕੋ, ਹੁਣ ਜਿਹੜੀ 84 ਆ, ਉਹ 84 ਫਿਰ ਤੋਂ ਵਾਪਸੀ ਮੇਰੇ ਹਿਸਾਬ ਦੇ ਨਾਲ ਪੰਜਾਬ ਦੇ ਵਿੱਚ ਆ ਰਹੀ ਆ। ਉਹ ਮੈਂ ਕਿਉਂ ਕਹਿ ਰਿਹਾ? ਮੈਂ ਅੱਜ ਤੱਕ ਇਹੋ ਜਿਹਾ ਬਿਆਨ ਨਹੀਂ ਦਿੱਤਾ। ਇਹ ਮੈਂ ਤਾਂ ਕਹਿ ਰਿਹਾ ਕਿ ਜਦੋਂ ਕੱਲ੍ਹ ਮੈਂ ਲੁਧਿਆਣੇ ਗਿਆ ਸੀ, ਪਹਿਲਾਂ ਤਾਂ ਮੈਂ ਮਾਫੀ ਚਾਹੁੰਦਾ ਕਿ ਮੈਂ ਤਾਂ ਭਾਈ ਉੱਥੋਂ 3 ਕੁ ਵਜੇ ਕਿਵੇਂ ਨਾ ਕਿਵੇਂ ਕਰਕੇ ਨਿਕਲ ਆਇਆ ਸੀ। ਨਿਕਲ ਕਿਉਂ ਆਇਆ ਸੀ? ਮੇਰਾ ਮਨ ਬੜਾ ਦੁਖੀ ਹੋਇਆ ਕਿ ਜਿਹੜੇ ਤਾਂ ਪ੍ਰਵਾਸੀ ਸੀਗੇ, ਉਹਨਾਂ ਨੂੰ ਸੈਂਟਰਲ ਜੇਲ੍ਹ ਵੱਲ ਲਿਜਾਇਆ ਜਾ ਰਿਹਾ ਸੀਗਾ, ਜਿਹਨੂੰ ਆਪਾਂ ਤਾਜਪੁਰ ਰੋਡ ਕਹਿੰਦੇ ਆ। ਸੈਂਟਰ ਜੇਲ੍ਹ ਦੇ ਅੱਗੇ ਬਿਲਡਿੰਗਾਂ ਬਣੀਆਂ ਹੋਈਆਂ ਸੀਗੀਆਂ ਤੇ ਮੈਂ ਭਈਆਂ ਦੇ, ਜਿਹੜੇ ਉਹ ਕਹਿ ਲਓ ਪ੍ਰਵਾਸੀਆਂ ਦੇ ਨਾਲ ਹੀ ਤੁਰਿਆ ਫਿਰਿਆ ਤੇ ਉਹ ਪ੍ਰਵਾਸੀ ਉਸ ਬਿਲਡਿੰਗਾਂ ਦੇ ਵਿੱਚ ਠਹਿਰਾਏ ਜਾ ਰਹੇ ਸੀ। ਤਾਂ ਜਦੋਂ ਅਸੀਂ ਜਾਂਦੇ ਸੀ, ਸਾਨੂੰ ਪੁੱਛਦੇ ਸੀ ਕੀ ਕੰਮ ਆ, ਤਾਂ ਮੈਨੂੰ ਇਹ ਕਹਿਣਾ ਪੈਂਦਾ ਸੀਗਾ ਜੀ ਮੈਂ ਤਾਂ ਇਹਨਾਂ ਦੇ ਨਾਲ ਹੀ ਆ। ਤੇ ਉਦੋਂ ਇਹ ਗੱਲ ਕਹੀ ਜਾਈ ਜਾਣੀ। ਪਰ ਅਸਲ ਦੇ ਵਿੱਚ ਅਫਸੋਸ ਇਸ ਗੱਲ ਦਾ ਹੋਇਆ, ਜਦੋਂ ਮੈਂ ਮੋਗਾ ਪਾਰ ਹੋਇਆ, ਮੋਗੇ ਪਾਰ ਹੋਣ ਤੋਂ ਬਾਅਦ ਮੈਨੂੰ ਕਈ ਪੁਲਿਸ ਦੀਆਂ ਜਿਹੜੀਆਂ ਕਹਿ ਲਓ ਗੱਡੀਆਂ ਨੇ ਰੋਕ ਲਿਆ। ਉਹ ਕਹਿੰਦੇ ਜੀ ਕਿੱਥੇ ਜਾ ਰਹੇ ਆ? ਮੈਂ ਕਿਹਾ ਜੀ ਮੈਂ ਤਾਂ ਚੰਡੀਗੜ੍ਹ ਜਾ ਰਿਹਾ। ਕਹਿੰਦੇ ਲੁਧਿਆਣੇ ਕੀ ਕੰਮ ਆ? ਮੈਂ ਕਿਹਾ ਜੀ ਜੇ ਕੋਈ ਰਾਹ ਹੈਗਾ ਸਿੱਧਾ ਚੰਡੀਗੜ੍ਹ ਨੂੰ ਜਾਣ ਵਾਲਾ, ਸਾਨੂੰ ਉਹ ਦੱਸ ਦਿਓ, ਅਸੀਂ ਉੱਧਰ ਜਾ ਵੜਦੇ ਆਂ। ਮੈਨੂੰ ਪਤਾ ਸੀ ਜੇ ਇਹਨਾਂ ਨੂੰ ਲੁਧਿਆਣਾ ਕਹਿਤਾ, ਇਹਨਾਂ ਨੇ ਸਾਨੂੰ ਰਾਹ 'ਚ ਪੁੰਜ ਲੈਣਾ। ਪਰ ਮੈਨੂੰ ਉੱਥੇ ਇਹ ਸੀ ਵੀ ਸਾਡੇ ਸਾਰੇ ਪੰਜਾਬੀ ਪਹੁੰਚੇ ਪਏ ਆ, ਪਰ ਬਈ ਕਈਆਂ ਨੂੰ ਰਾਹਾਂ ਦੇ ਵਿੱਚ ਰੋਕ ਲਿਆ, ਸਾਰਿਆਂ ਨੂੰ ਰੋਕ ਲਿਆ, ਕਈਆਂ ਦੇ ਪਿੱਛੇ ਗੱਡੀਆਂ ਲਾ ਦਿੱਤੀਆਂ, ਸ਼ੀਸ਼ੇ ਭੰਨ ਕੇ ਇਹਨਾਂ ਨੇ ਬੰਦੇ ਗ੍ਰਿਫਤਾਰ ਕੀਤੇ ਤਾਂ ਕਿ ਉੱਥੇ ਕਾਲੇ ਪਾਣੀ ਦੀ ਗੱਲ ਨਾ ਕਰ ਸਕਣ। ਹੁਣ ਜਿਹੜਾ ਕਹਿ ਲਓ ਫੇਰ ਕਿਵੇਂ ਨਾ ਕਿਵੇਂ ਕਰਕੇ ਜਦੋਂ ਮੈਂ ਲੁਧਿਆਣੇ ਦੇ ਵਿੱਚ ਐਂਟਰ ਹੋਇਆ, ਉੱਥੇ ਪੁਲ ਦੇ ਥੱਲੇ ਪੁਲਿਸ, ਪੁਲ ਦੇ ਉੱਤੇ ਪੁਲਿਸ, ਫੇਰ ਕਿਵੇਂ ਨਾ ਕਿਵੇਂ ਕਰਕੇ ਲੰਘੇ। ਮੁੰਡੇ ਨੂੰ ਮੈਂ ਕਿਹਾ ਵੀ ਗੱਡੀ ਤੂੰ ਲੈ ਕੇ ਲੰਘ ਤੇ ਮੈਂ ਤੁਰ ਕੇ ਆਉਣਾ। ਤੁਰ ਕੇ ਕਿਵੇਂ ਨਾ ਕਿਵੇਂ ਵਲਵਲਾਵਾਂ ਖਾ ਕੇ ਫੇਰ ਅਸੀਂ ਉੱਥੇ ਪਹੁੰਚੇ। ਜਦੋਂ ਬਾਈ ਜੀ ਮੈਂ ਸੈਂਟਰ ਜੇਲ੍ਹ ਦੇ ਰਸਤੇ ਵੱਲ ਗਿਆ, ਮੈਨੂੰ ਕਿਹਾ ਗਿਆ ਤੁਸੀਂ ਉੱਧਰ ਦੀ ਜਾਓ। ਉਹ ਕਹਿੰਦੇ ਅਸੀਂ ਕੀ ਲੈਣ ਜਾਣਾ? ਮੈਂ ਕਿਹਾ ਸੈਂਟਰ ਜੇਲ੍ਹ ਆ, ਸਾਡਾ ਉੱਥੇ ਇੱਕ ਕੈਦੀ ਆ, ਉਹਨੂੰ ਮਿਲਣ ਜਾਣਾ। ਕਿਹੜਾ ਕੈਦੀ ਸੀ, ਜਾਣਾ ਤਾਂ ਉੱਥੇ ਹੀ ਸੀਗਾ। ਜਦੋਂ ਉੱਥੇ ਜਾਣ ਲੱਗੇ, ਉਹ ਵਲਵਲਾਵੇਂ ਖਾ ਕੇ ਉੱਥੇ ਬਾਈ ਜੀ ਟਰੱਕਾਂ ਦੇ ਟਰੱਕ ਭਰ ਕੇ ਪ੍ਰਵਾਸੀਆਂ ਦੇ ਆਏ ਤੇ ਉਹ ਜਿਹੜੇ ਨਾਅਰੇ ਲਾ ਰਹੇ ਸੀ, ਮੈਂ ਕਿਹਾ ਲੈ ਵੀ ਪੰਜਾਬੀਓ, ਹੁਣ ਪੰਜਾਬ ਖਤਮ ਹੋ ਗਿਆ। ਮੈਂ ਉਹ ਵਿੱਚ ਕਲਿੱਪਾਂ ਲਾਊਂਗਾ, ਉਹ ਚੈੱਕ ਕਰ ਲਓ ਜੀ। ਫੇਰ ਉਹਨਾਂ ਪ੍ਰਵਾਸੀਆਂ ਦਾ ਮੈਂ ਪਿੱਛਾ ਕੀਤਾ, ਪ੍ਰਵਾਸੀਆਂ ਨੂੰ ਕਿਸੇ ਨੇ ਨਹੀਂ ਰੋਕਿਆ। ਪ੍ਰਵਾਸੀ ਤੁਰੇ ਗਏ, ਤੁਰੇ ਗਏ, ਤੁਰੇ ਗਏ ਔਰ ਜਿਹੜਾ ਪ੍ਰਸ਼ਾਸਨ ਸੀ ਉਹ ਉਹਨਾਂ ਦਾ ਸਾਥ ਦੇਈ ਗਿਆ, ਦੇਈ ਗਿਆ, ਦੇਈ ਗਿਆ। ਪਰ ਮੈਨੂੰ ਰੋਣ ਆਵੇ ਉੱਥੇ, ਮੈਂ ਕਿਹਾ ਯਾਰ ਇਹ ਮਾਮਲਾ ਲੱਖੇ ਸਿਧਾਣੇ ਦਾ ਨਹੀਂ ਸੀ, ਇਹ ਮਾਮਲਾ ਅਮਿਤਾਜ ਜਿਹੜਾ ਮਾਨ ਆ ਉਹਦਾ ਨਹੀਂ ਸੀਗਾ, ਇਹ ਮਾਮਲਾ ਕਿਸੇ ਦੇ ਇਕੱਠ ਦਾ ਨਹੀਂ ਸੀਗਾ, ਇਹ ਮਾਮਲਾ ਕੋਈ ਰੈਲੀ ਦਾ ਨਹੀਂ ਸੀਗਾ, ਇਹ ਮਾਮਲਾ ਕੋਈ ਧਰਮ ਦਾ ਨਹੀਂ ਸੀਗਾ, ਇਹ ਮਾਮਲਾ ਕੋਈ ਜਾਤੀ ਦਾ ਨਹੀਂ ਸੀਗਾ। ਇਹ ਮਾਮਲਾ ਹਰ ਉਹ ਬੰਦੇ ਵਾਸਤੇ ਸੀ ਜਿਹੜਾ ਇਹ ਗੱਲ ਕਰਦਾ ਸੀ, ਪਵਨ ਗੁਰੂ ਪਾਣੀ ਪਿਤਾ ਮਾਤਾ ਧਰਤ ਮਹੱਤ। ਇਹ ਮਸਲਾ ਮੈਂ ਕਿਹਾ ਉਹਦਾ ਸੀ। ਬਾਈ ਸੱਚ ਮੰਨਿਓ, ਮੈਂ ਉੱਥੇ ਵੇਖ ਕੇ ਇੰਨਾ ਕੁ ਘਾਬਰਿਆ, ਮੈਂ ਕਿਹਾ ਯਾਰ ਕੀ ਬਣ ਗਿਆ, ਸਾਨੂੰ ਤਾਂ ਸਾਡਾ ਕੋਈ ਪੰਜਾਬੀ ਨਹੀਂ ਇੱਥੇ ਆਉਂਦਾ। ਪਰ ਸੈਂਟਰ ਜੇਲ੍ਹ ਦੇ ਪਿੱਛੇ ਜਿਹੜੀ ਇੱਕ ਗਲੀ ਸੀ ਜਿੱਥੋਂ ਸਾਰੇ ਪ੍ਰਵਾਸੀ ਗੱਡੀਆਂ ਲਾ ਰਹੇ ਸੀ, ਉੱਥੋਂ ਦੇ ਪੰਜਾਬੀਆਂ ਦਾ ਮੈਂ ਧੰਨਵਾਦ ਕੀਤਾ। ਮੈਂ ਕਿਹਾ ਬਾਈ ਜੀ ਸ਼ਾਬਾਸ਼ ਏ ਤੁਹਾਡੇ। ਉਹਨਾਂ ਬੰਦਿਆਂ ਨੇ ਟਰੈਕਟਰ ਅੱਗੇ ਲਾ ਤੇ, ਉਹ ਕਹਿੰਦੇ ਅਸੀਂ ਇੱਥੋਂ ਲੰਘਣ ਨਹੀਂ ਦੇਣੇ ਪ੍ਰਵਾਸੀਆਂ ਨੂੰ। ਇੱਕ ਬੰਦੇ ਨੇ ਤਾਂ ਸਾਡੇ ਨਾਲ ਦਾ ਜਿਹੜਾ ਕੋਈ ਵੀਡੀਓ ਬਣਾਉਣ ਵਾਲਾ ਸੀ ਮੁੰਡਾ, ਉਹਨੇ ਕਹਿੰਦਾ ਚੱਲ ਭਈ ਅੱਗੇ ਚੱਲ। ਮੈਂ ਕਿਹਾ ਨਹੀਂ ਜੀ, ਇਹ ਤਾਂ ਭਰਾਵੋ ਮੇਰੇ ਨਾਲ ਆ। ਉਹਨਾਂ ਨੇ ਟਰੈਕਟਰ ਲਾ ਤੇ ਔਰ ਉੱਥੇ ਉਹਨਾਂ ਨੇ ਨਾਲ ਦੀ ਨਾਲ ਸਾਡੀ ਧੀ ਭੈਣ ਨਹੀਂ ਵੇਖੀ ਕੋਈ ਛੱਤ ਤੇ ਖੜੀ ਜਾਂ ਕੁਛ, ਦੋ ਦੋ ਉਤਰੇ, ਨਾਲ ਨਾਲ ਬਾਥਰੂਮ ਕਰਨ ਲੱਗ ਗਏ। ਉੱਥੇ ਫਿਰ ਧੀਆਂ ਤੇ ਸਾਡੀਆਂ ਮਾਵਾਂ ਨੇ ਆ ਕੇ ਉਹਨਾਂ ਨੂੰ ਪਾਸੇ ਭਜਾਇਆ, ਉਹਨਾਂ ਦੇ ਟਰੱਕ ਬੈਕ ਲਵਾਏ। ਜਿਹੜੀ ਦੂਜੀ ਗਲੀ ਜਿਹਨੂੰ ਪਹੀ ਕਹਿ ਸਕਦੇ ਆ, ਪੰਜਾਬੀ ਦੇ ਵਿੱਚ ਕੱਚੀ ਸੜਕ ਕਹਿ ਸਕਦੇ ਆ, ਉੱਥੇ ਜਾ ਕੇ ਉਹਨਾਂ ਨੇ ਆਪਦੇ ਟਰੱਕ ਲਾਏ। ਉਹਨਾਂ ਦੇ ਟਰੱਕਾਂ ਦੇ ਟਰੱਕ ਭਰ ਕੇ ਲੁਧਿਆਣੇ ਦੇ ਵਿੱਚ ਜਿਹੜੇ ਕਹਿ ਲਓ ਐਂਟਰ ਹੋਏ। ਫੇਰ ਜਦੋਂ ਬਾਈ ਜੀ ਮੈਂ ਕਿਵੇਂ ਨਾ ਕਿਵੇਂ ਕਰਕੇ ਉੱਥੇ ਗਿਆ ਤੇ ਉਸ ਬਿਲਡਿੰਗ ਦੇ ਵਿੱਚ ਬਿਠਾਇਆ ਜਾ ਰਿਹਾ ਸੀ। ਉੱਥੇ ਸਾਨੂੰ ਤਾਂ ਪੈਟਰੋਲ ਪੰਪ ਤੇ ਬਾਥਰੂਮ ਕਰਨ ਦੀ ਆਗਿਆ ਨਹੀਂ ਦਿੱਤੀ। ਉੱਥੇ ਜਿਹੜਾ ਪੰਜਾਬੀ ਸੀਗਾ ਇੱਕ, ਉਹ ਆਂਹਦਾ, ਨਾ ਜੀ ਨਾ, ਮੈਂ ਇੱਥੇ ਬਾਥਰੂਮ ਕਰਨ ਦਾ, ਸਰਕਾਰ ਦਾ ਹੁਕਮ ਆਇਆ। ਉਹ ਮੈਂ ਕਿਹਾ ਕਿੰਨੇ ਕੁ ਚਿਰ ਹੁਕਮ ਮੰਨੋਗੇ ਤੁਸੀਂ, ਕਿੰਨਾ ਕੁ ਚਿਰ ਹੁਕਮ ਮੰਨੋਗੇ? ਪੰਜਾਬ ਦੇ ਲੋਕੋ, ਮੈਂ ਜਿੱਦੇ 3 ਤਰੀਕ ਦਾ ਇਕੱਠ ਰੱਖਿਆ ਸੀ, ਮੈਂ 30 ਤਰੀਕ ਨੂੰ ਵੀਡੀਓ ਪਾਤੀ ਸੀ। ਮੈਂ ਕਿਹਾ ਜਿਹੜੇ ਵੀ ਇਹ ਪਾਣੀ ਬੰਦ ਕਰਾਉਣ ਦੀ ਗੱਲ ਕਰਦੇ ਆ, ਜਿਹੜੇ ਬਿਜ਼ਨਸਮੈਨ ਆ, ਉਹਨਾਂ ਕੋਲ ਪ੍ਰਸ਼ਾਸਨ ਵੀ ਆ, ਜੇਕਰ ਉਹਨਾਂ ਨੂੰ ਲੋੜ ਪਈ ਉਹਨਾਂ ਕੋਲ ਸਾਰਾ ਕੁਛ ਹੀ ਆ, ਪਰ ਆਖਰ ਨੂੰ ਸਾਡੇ ਕੋਲ ਕੱਖ ਨਹੀਂ ਰਹਿਣਾ। ਸਾਡੇ ਤੇ ਤਾਂ ਉਲਟਾ ਪਰਚੇ ਪੈਣੇ ਆ, ਸਾਨੂੰ ਤਾਂ ਉਲਟਾ ਚੱਕਣਾ ਉਹਨਾਂ ਨੇ। ਤੇ ਕੰਮ ਅੱਧੇ ਨਾਲੋਂ ਜ਼ਿਆਦਾ ਉਹ ਹੋ ਗਿਆ ਸੀ। ਤੇ ਜਦੋਂ ਉੱਥੇ ਬਾਈ ਜੀ ਮੈਂ ਉਹਨਾਂ ਦੇ ਪ੍ਰਵਾਸੀਆਂ ਦੇ ਨਾਅਰੇ ਸੁਣੇ, ਤਾਂ ਮੈਂ ਉਹਨਾਂ ਪ੍ਰਵਾਸੀਆਂ ਨੂੰ ਇੱਕ ਗੱਲ ਪੁੱਛੀ, ਮੈਂ ਕਿਹਾ आप भाई साहब ऐसे करो कि आज जितना आपने इकट्ठ किया है, ये इकट्ठ अपनी तनख्वाहों बढ़ाने के लिए रखो। ਉਹ ਕਹਿੰਦੇ, आपकी बात नहीं मुझे समझ आएगी, हम जा रहे हैं। ਮੈਂ ਕਿਹਾ ਲੈ ਵੀ ਜੋ ਇਹਨਾਂ ਨੂੰ ਕਹਿ ਕੇ ਘੱਲਿਆ ਉਹੀ ਹੋਇਆ। ਫਿਰ ਬਾਈ ਜੀ ਜਦੋਂ ਮੈਂ ਕੋਟਕਪੂਰੇ ਪਹੁੰਚਿਆ, ਉਸ ਟਾਈਮ ਤੇ ਮੈਂ ਚਾਹ ਪੀਣ ਲੱਗਿਆ ਸੀ ਕੋਟਕਪੂਰਿਓਂ, ਤੇ ਮੈਨੂੰ ਨਾਲ ਦੇ ਮੁੰਡੇ ਨੇ ਵੀਡੀਓ ਕੱਢ ਕੇ ਵਿਖਾਈ, ਕਹਿੰਦਾ ਆਹ ਵੇਖ ਉੱਥੇ ਹੁਣ ਪੰਜਾਬੀ ਪਹੁੰਚ ਗਏ।
ਮੈਂ ਆਖਿਆ, ਯਾਰ ਫੇਰ ਉੱਥੇ ਹੁਣ ਕਿਵੇਂ ਪਹੁੰਚਾਂਗੇ? ਜਦੋਂ ਫਿਰ ਗਏ ਉੱਥੇ, ਫਿਰ ਮੈਂ ਕਿਹਾ, ਚਲੋ ਯਾਰ, ਫਿਰ ਪੁਲਿਸ ਨੇ ਰੋਕ ਹੀ ਲੈਣਾ। ਮੈਂ ਕਿਹਾ, ਜਾਣ ਦਾ ਕੋਈ ਫਾਇਦਾ ਨਹੀਂ, ਚੱਲੀਏ। ਤਾਂ ਬਾਈ ਜੀ, ਜਿਹੜਾ ਇਹ ਪਾਣੀ ਆ, ਉਹ ਸਾਰੇ ਪੀਂਦੇ ਆ, ਪੰਜਾਬ ਦੇ ਲੋਕ ਪੀਂਦੇ ਆ ਇਹ ਪਾਣੀ। ਕਿਸੇ ਜਾਤ ਦਾ ਮਸਲਾ ਨਹੀਂ, ਕਿਸੇ ਧਰਮ ਦਾ ਮਸਲਾ ਨਹੀਂ, ਕਿਸੇ ਇੱਕ ਵਿਅਕਤੀ ਦਾ ਮਸਲਾ ਨਹੀਂ, ਕਿਸੇ ਰੈਲੀ ਦਾ ਮਸਲਾ ਨਹੀਂ, ਕਿਸੇ ਲੀਡਰੀ ਦਾ ਮਸਲਾ ਨਹੀਂ। ਜਿਹੜੇ ਲੋਕ ਪਾਣੀ ਪੀਂਦੇ ਆ, ਅੱਜ ਤੁਹਾਡੇ ਲੀਡਰ ਭੱਜ ਗਏ ਤੁਹਾਡੇ ਕੋਲੋਂ, ਤੁਹਾਡੇ MLA ਇੱਕ ਤੱਕ ਨਹੀਂ ਖੜਾ ਉੱਥੇ। ਤੇ ਜਿਹੜੇ ਪੰਜਾਬ ਦੀ ਗੱਲ ਕਰਦੇ ਆ, ਕੋਈ ਉੱਥੇ ਮੈਨੂੰ ਕੋਈ ਥਿਆਇਆ ਹੀ ਨਹੀਂ ਉੱਥੇ। ਕੋਈ ਉੱਥੇ ਮੰਤਰੀ ਕੋਈ ਨਾ ਥਿਆਇਆ, ਨਾ ਕੋਈ MLA ਥਿਆਇਆ। ਤੁਸੀਂ ਸਾਰੇ ਬਿਜ਼ਨਸਮੈਨਾਂ ਦੇ ਕਾਣੇ ਹੋ ਗਏ, ਤੁਹਾਨੂੰ ਇੰਨੇ ਬਿਜ਼ਨਸਮੈਨ ਪਿਆਰੇ ਹੋ ਗਏ। ਜਾਂ ਫਿਰ ਅਸੀਂ ਆਹ 92, 93 MLA ਨੂੰ ਕਹਿੰਦੇ ਆ ਕਿ ਹੁਣ ਤੁਸੀਂ ਉਹਨਾਂ ਤੋਂ ਵੋਟਾਂ ਲਓ ਜੇ, ਬਿਜ਼ਨਸਮੈਨਾਂ ਤੋਂ, ਪੰਜਾਬ ਦੇ ਲੋਕਾਂ ਤੋਂ ਨਾ ਮੰਗੋ ਜੇ। ਤੁਸੀਂ ਸਾਡੇ ਜਮਦੂਤ ਬਣ ਚੁੱਕੇ ਆ। ਜਿੰਨੇ ਤੁਸੀਂ ਮੰਤਰੀ ਆ, ਸਾਰੇ ਦੇ ਸਾਰੇ ਯਮਦੂਤ ਬਣ ਚੁੱਕੇ ਆ। ਤੁਸੀਂ ਯਮਦੂਤ ਬਣ ਕਿਵੇਂ ਗਏ? ਜਿਵੇਂ ਸਾਡੀ ਉਹ ਜਾਨ ਲੈਣ ਆਉਂਦੇ ਆ, ਉਵੇਂ ਤੁਸੀਂ ਜਾਨ ਲਈ ਜਾਂਦੇ ਆ। ਕਿਉਂ ਕਾਣੇ ਹੋਏ ਪਏ ਆ ਬਿਜ਼ਨਸਮੈਨਾਂ ਦੇ? ਸਾਡੇ ਧੀਆਂ ਪੁੱਤ ਨਸ਼ੇ 'ਚ ਉਹ ਪੱਟੇ ਪਏ, ਸੱਟਿਆਂ 'ਚ ਉਹ ਪੱਟੇ ਪਏ, ਸਿਗਰਟਾਂ 'ਚ ਉਹ ਪੱਟੇ ਪਏ, ਸ਼ਰਾਬਾਂ 'ਚ ਪੱਟੇ ਪਏ। ਲੋਕ ਪੀਣਗੇ ਜਦੋਂ ਬਿਜ਼ਨਸਮੈਨਾਂ ਦੇ ਇੱਥੇ ਸਾਰਾ ਕੁਛ ਆ। ਆਹ ਮੁੱਖ ਮੰਤਰੀ ਨੂੰ ਤਾਂ ਸ਼ਰਮ ਆਉਣੀ ਚਾਹੀਦੀ ਆ, ਜਿਹੜੀ ਨਵੀਂ ਬਣੀ ਲਾਹਰਨੀ, ਮੇਰੇ ਸੰਦਾਂ ਵੱਲ ਵੇਖ, ਸ਼ਰਾਬ ਫੈਕਟਰੀ ਬਚਾਉਣ ਪਿੱਛੇ ਕੀ ਕੁਛ ਕੀਤਾ, ਕਿੰਨੇ ਯੁੱਧ ਲੱਗੇ। ਅੱਜ ਤੁਸੀਂ ਉਹੀ ਬਿਜ਼ਨਸਮੈਨਾਂ ਨੂੰ ਬਚਾਉਣ ਵਾਸਤੇ ਫਿਰ ਯੁੱਧ ਲਾਏ। ਬਾਕੀ ਭਰਾਵੋ, ਕਹਿੰਦੇ ਆ ਕੋਈ ਤਰੀਕ ਦਿੱਤੀ ਆ ਕਿ ਮਸਲਾ ਹੱਲ ਹੋਊਗਾ। ਮੈਨੂੰ ਤਾਂ ਭਰਾਵੋ ਵਿਸ਼ਵਾਸ ਨਹੀਂਗਾ ਵੀ ਕੋਈ ਮਸਲਾ ਹੱਲ ਕਰਨਗੇ। ਪਰ ਸਾਡੀ ਇੰਨੀ ਕੁ ਬੇਨਤੀ ਆ ਪੰਜਾਬ ਦੇ ਲੋਕੋ ਕਿ ਜਿਹੜੇ ਜ਼ਹਿਰੀਲੇ ਆਪਾਂ ਪਾਣੀ ਪੀ ਰਹੇ ਆ, ਇਹ ਕੈਂਸਰ ਦੇ ਮਰੀਜ਼ ਬਣਾ ਰਹੇ ਆ। ਮੇਰੇ ਪਿੰਡ ਦੇ ਵਿੱਚ ਲਗਭਗ ਕਈ ਮਰੀਜ਼ ਬਣਾਤੇ ਆ। ਇਸ ਕੈਂਸਰ ਦੀ ਜਿਹੜੀ ਬਿਮਾਰੀ ਆ, ਕਈ ਮਰੀਜ਼ ਬਣ ਗਏ ਇਸ ਕੈਂਸਰ ਦੇ। ਦੋ ਤਾਂ ਸਾਡੇ ਬੜੇ ਸਕੇ ਆ, ਇੱਕ ਤਾਇਆ ਤੇ ਇੱਕ ਮੇਰੀ ਮਾਸੀ ਦੀ ਕੁੜੀ, 16 ਸਾਲ ਦੀ ਉਮਰ ਆ ਉਹਦੀ। ਤੇ ਘਰ ਇਹ ਖੁੰਗਲ ਕਰਕੇ ਰੱਖ ਦਿੰਦੀ ਆ ਇਹ ਬਿਮਾਰੀ। ਔਰ ਜਿਹੜੀ ਜੀ ਦੀ ਟੈਨਸ਼ਨ ਲੱਗੀ ਰਹਿਣੀ, ਜਿਹੜੀ ਇੱਕ ਜਣੇ ਨੂੰ ਬਿਮਾਰੀ ਲੱਗਦੀ ਆ, ਉਹਦੇ ਰਿਸ਼ਤੇਦਾਰਾਂ ਨੂੰ ਤੇ ਉਹਦੇ ਘਰ ਦੇ ਜੀਆਂ ਨੂੰ ਟੈਨਸ਼ਨ ਲੱਗੀ ਰਹਿੰਦੀ ਆ ਕਿ ਰੱਬਾ, ਅਸੀਂ ਮਾੜਾ ਕੀ ਕਰਤਾ, ਤੁਸੀਂ ਸਾਨੂੰ ਹਰ ਪਾਸੇ ਮਾਰੀ ਜਾਂਦੇ ਆ। ਤੁਸੀਂ ਇੱਕ ਨੰਬਰ ਦੇ ਬਿਜ਼ਨਸਮੈਨਾਂ ਦੇ ਚਮਚੇ ਬਣ ਚੁੱਕੇ ਆ।
او ਭਰਾਵੋ, ਇੰਨਾ ਤਾਂ ਨਾ, ਇਹ ਗੱਲ ਮੈਨੂੰ ਕਹਿੰਦੇ ਨੂੰ ਸ਼ਰਮ ਆਉਂਦੀ ਆ। ਜੇ ਅਸੀਂ ਕੋਈ ਗੱਲ ਕਹੀਏ, ਇਹਨਾਂ ਨੂੰ ਗੁੱਸਾ ਵੀ ਛੇਤੀ ਆਉਂਦਾ। ਉਹ ਇੰਨੀ ਤਾਂ ਭਰਾਵੋ, ਜਦੋਂ ਕੋਈ ਆਪਾਂ ਫਿਲਮਾਂ ਦੇ ਵਿੱਚ ਵੇਹਨੇ ਆ ਨਾ, "कहाँ पर चले हो?" "ਅਰੇ ਮੁੰਨਾ ਭਾਈ ਕਾ, ਜਿਹੜੀ ਕੀ ਵੱਜਦੀ ਹੈ, ਮੁੰਨੀ ਕਾ ਵੇਖਣ ਚੱਲੇ ਆਂ ਉਹ ਮੁਜਰਾ।"
ਮੁਜਰਾ।
ਉਹ ਭਰਾਵੋ, ਇੰਨਾ ਤਾਂ ਮੁਜਰੇ ਵਾਲੀਆਂ ਨਹੀਂ ਉਹਨਾਂ ਦੇ ਅੱਗੇ ਨੱਚਦੀਆਂ, ਜਿੰਨਾ ਬਿਜ਼ਨਸਮੈਨਾਂ ਦੇ ਤੁਸੀਂ ਅੱਗੇ ਨੱਚੀ ਜਾਂਦੇ ਆ। ਟੈੜੈੜੈੜ, ਟੜੜੈ। ਇੰਨੀ ਤਾਂ ਮੁੰਨੀ ਬਾਈ ਨਹੀਂ ਫਿਲਮਾਂ ਦੇ ਵਿੱਚ ਉਹਨਾਂ ਦੇ ਅੱਗੇ ਨੱਚਦੀ, ਜਿੰਨਾ ਤੁਸੀਂ ਬਿਜ਼ਨਸਮੈਨਾਂ ਅੱਗੇ ਨੱਚੀ ਜਾਂਦੇ ਆ। ਇੱਕ ਪਾਰਟੀ ਨੇ ਆ ਕੇ ਪਹਿਲ ਨਹੀਂ ਕੀਤੀ ਪੰਜਾਬ ਦੇ ਲੋਕਾਂ ਵਾਸਤੇ, ਇੱਕ ਪਾਰਟੀ ਨੇ ਵੀ। ਤਾਂ ਤੁਸੀਂ ਵੋਟਾਂ ਪੰਜਾਬ ਦੇ ਲੋਕਾਂ ਤੋਂ ਮੰਗਦੇ ਆ। ਬਿਜ਼ਨਸਮੈਨਾਂ ਦੇ ਕਿੰਨੇ ਕੁ, ਮੈਂ ਕਹਿੰਦਾ, ਲਾਈਨਾਂ ਲੱਗੀਆਂ ਵੀ ਜਿਹੜੀਆਂ ਇਹਨਾਂ ਤੋਂ ਵੋਟਾਂ ਮੰਗੋਗੇ, ਇਹਨਾਂ ਤੋਂ ਫੰਡ ਮੰਗੋਗੇ, ਇਹਨਾਂ ਤੋਂ ਟੈਕਸ ਮੰਗੋਗੇ? ਇਹ ਥੋੜਾ ਵੀ ਤੁਹਾਨੂੰ ਕੱਲ੍ਹ ਨੂੰ ਟੈਕਸ ਕੋਈ ਇਹ ਦੇ ਦੇ ਵੀ ਅਸੀਂ ਤਾਂ ਲੋਕ ਮਾਰਨੇ ਆ, ਫਿਰ ਮਾਰੀ ਜਾਂਦੇ ਹੋ ਤਾਂ। ਬਾਈ ਜੀ, ਮੇਰੀ ਮੰਤਰੀਆਂ ਅੱਗੇ ਬੇਨਤੀ ਆ ਕਿ ਸਮਝੋ, ਜਦੋਂ ਉਹ ਅਗਲੇ ਸਿੱਧਾ ਕਹੀ ਜਾਂਦੇ ਵੀ ਜੇ 50,000 ਪੰਜਾਬ ਦਾ ਲੋਕ ਆਊਗਾ, ਅਸੀਂ ਲੱਖ ਪ੍ਰਵਾਸੀ ਠੱਲਾਂਗੇ, ਤੇ ਫਿਰ ਸਾਨੂੰ ਘਰੇ ਆ ਕੇ ਕੁੱਟਣਗੇ, ਸਾਨੂੰ ਘਰੇ ਆ ਕੇ ਕੁੱਟਣਗੇ। ਇਹ 84 ਤੋਂ ਵੱਧ ਹੋ ਜੂ ਕੰਮ। ਜਦੋਂ ਘਰੇ ਆ ਕੇ ਕੁੱਟ ਗਏ, ਸਾਡੇ ਪੱਲੇ ਕੀ ਰਹਿ ਗਿਆ? ਜਾਂ ਤਾਂ ਹੋਵੇ ਕੋਈ ਉੱਥੇ ਪੰਜਾਬ ਦਾ ਬੰਦਾ ਹੁੱਲੜਬਾਜ਼ੀ ਕਰਦਾ ਹੋਵੇ, ਜਾਂ ਹੋਵੇ ਕਿ ਉੱਥੇ ਕੋਈ ਇਹ ਮਤਲਬ ਗਲਤ ਕੰਮ ਕਰਨ ਵਾਸਤੇ ਗਿਆ ਹੋਵੇ, ਜਾਂ ਹੋਵੇ ਕਿ ਪੰਜਾਬ ਦੇ ਲੋਕ ਜਿਹੜੇ ਉੱਥੇ ਪਹੁੰਚੇ ਆ, ਉਹ ਲੁਧਿਆਣੇ ਨੂੰ ਅੱਗ ਲਾਉਣ ਵਾਸਤੇ ਪਹੁੰਚੇ ਹੋਣ। ਉਹਨਾਂ ਕੋਲ ਤੋਪਾਂ ਨਹੀਂ ਸੀਗੀਆਂ, ਉਹਨਾਂ ਕੋਲ ਵਿਚਾਰ ਸੀ, ਉਹਨਾਂ ਕੋਲ, ਯਾਦ ਰੱਖੋ, ਸੱਚ ਦਾ ਹਥਿਆਰ ਸੀ ਤੇ ਤੁਸੀਂ ਉਹਨਾਂ ਨੂੰ ਰੋਕੀ ਗਏ ਆ। ਜਦੋਂ ਫਿਰ ਬਿਜ਼ਨਸਮੈਨਾਂ ਨੂੰ ਮੰਤਰੀ ਪਹਿਲ ਦੇ ਰਹੇ ਆ, ਸਾਡੇ ਪੱਲੇ ਕੀ ਬਚਣਾ? ਸਾਡੀ ਬੇਨਤੀ ਆ ਭਰਾਵੋ ਕਿ ਜਿਹੜੇ ਪੰਜਾਬ ਦੇ ਲੋਕ ਆ, ਉਹ ਗੰਦਾ ਪਾਣੀ ਪੀ ਰਹੇ ਆ। ਤੇ ਮੈਂ ਹਾਏ ਵਾਰ ਕਹਿਣਾ, ਮੈਂ ਹੁਣ ਵੀ ਇੱਥੇ ਇਹੀ ਕਹੂੰਗਾ ਕਿ ਜਿਹੜੇ MLA ਆ, ਉਸ ਬੁੱਢੇ ਨਾਲੇ ਦਾ ਪਾਣੀ ਪੀਣ, ਅਸੀਂ ਫੈਕਟਰੀ ਵਾਲਿਆਂ ਦੇ ਨਾਲ ਆ। ਜਿਹੜਾ ਵੀ ਅਫਸਰ ਉੱਥੇ ਰਾਖੀ ਬਹੂਵੇ, ਉਹੀ ਰਾਖੀ ਬਹਿਣ ਵਾਲਾ ਸਾਡੇ ਸਾਹਮਣੇ ਉਹ ਪਾਣੀ ਪੀਵੇ। ਅਸੀਂ ਫੈਕਟਰੀ ਵਾਲਿਆਂ ਦੇ ਨਾਲ ਆ। ਫੈਕਟਰੀ ਵਾਲਿਆਂ ਦਾ ਪ੍ਰਵਾਸੀ ਉਹ ਪਾਣੀ ਪੀਵੇ। ਸਾਰੀ ਉਮਰ ਦੀ ਗੱਲ ਕਰੀ ਜਾਂਦੇ ਨਹੀਂ ਕਿਤੇ ਉੱਤੇ ਘੁੱਟ ਭਰ ਲਈ ਤੇ ਕਹੋ, "ਲਓ ਜੀ, ਇਹ ਨਾਲ ਹੋ ਜਾਓ ਸਾਰੀ ਉਮਰ ਵਾਸਤੇ।" ਅਸੀਂ ਨਾਲ ਆ।
ਲੁਧਿਆਣੇ ਦਾ MP ਗੱਲਾਂ ਵਾਲਾ ਪਾਣੀ ਪੀਵੇ, ਅਸੀਂ ਨਾਲ ਆ। ਸਾਰੇ ਲੁਧਿਆਣੇ ਦੇ ਨੌਂ MLA ਬਣਨਗੇ। ਨੌਂ MLA ਆ ਜਿਹੜੇ, ਉਹ ਉੱਥੋਂ ਦਾ ਪਾਣੀ ਪੀਣ, ਅਸੀਂ ਉਹਨਾਂ MLAਆਂ ਦੇ ਨਾਲ ਆ। ਔਰ ਰਾਜ ਸਭਾ ਦੇ ਮੈਂਬਰ ਜਿਹੜੇ ਪੰਜਾਬ ਦੇ, ਅਸੀਂ ਉਹਨਾਂ ਦੇ ਨਾਲ ਆ। ਜਿਹੜਾ ਫੈਕਟਰੀ ਦਾ ਕੈਮੀਕਲ ਨੂੰ ਚੰਗਾ ਕਹਿੰਦਾ, ਉਹ ਉੱਥੋਂ ਦਾ ਪਾਣੀ ਪੀਵੇ, ਅਸੀਂ ਉਹਨਾਂ ਦੇ ਨਾਲ ਆ। ਇਹੀ ਸਾਡਾ ਜਵਾਬ ਆ ਤੇ ਇਹੀ ਸਾਡਾ ਸਵਾਲ ਆ। ਤੇ ਜੇਕਰ ਮੇਰੀਆਂ ਗੱਲਾਂ ਗਲਤ ਲੱਗਦੀਆਂ ਤਾਂ ਭਾਈ ਗਲਤ ਲੱਗੀ ਜਾਣ, ਗੱਲਾਂ ਬਿਲਕੁਲ ਸਹੀ ਆ। ਤੁਹਾਨੂੰ ਜੇ ਤਾਂ ਤੁਹਾਡੀ ਕੋਈ ਤੁਹਾਡੀ ਸ਼ਲਾਘਾ ਕਰੀ ਜਾਗੇ, ਤੁਹਾਡੇ ਮੂੰਹਾਂ ਮਿੱਠੂ ਬਣੀ ਜਾਗੇ, ਫਿਰ ਤਾਂ ਅਸੀਂ ਚੰਗੇ ਆ। ਅਸੀਂ ਭਰਾਵੋ ਮਾੜੇ ਹੀ ਚੰਗੇ ਆ। ਸਾਨੂੰ ਆਜ਼ਾਦ ਕਰੋ। ਅਸੀਂ ਉਹ ਪਿੰਜਰੇ ਦੇ ਪੰਛੀ ਬਣ ਚੁੱਕੇ ਆ ਜਿਨ੍ਹਾਂ ਨੂੰ ਖਾਣੀ ਤਾਂ ਮਿੱਠੂ ਤੋਤੇ ਚੂਰੀ ਖਾਣੀ ਆ, ਚੂਰੀ ਕਹਿ ਕੇ।